ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਰਮਾਤਮਾ ਨੇ ਇੱਕ ਲੋੜਵੰਦ ਧੀ ਦੇ ਵਿਆਹ ਦੀ ਬਹੁਤ ਜ਼ਿਆਦਾ ਸੋਹਣੀ ਸੇਵਾ ਲਾਈ ਸੀ। ਸੋ ਸਾਰਿਆਂ ਨੇ ਰਲ ਮਿਲ ਕੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਨਾਲ ਤੇ ਸਾਡੀ ਟੀਮ ਨੇ anti drug N G O Malerkotla ਵੱਲੋਂ ਸਾਰੇ ਜਾਣਿਆਂ ਨੇ ਰਲ ਮਿਲ ਕੇ ਇਹ ਲੋੜਵੰਦ ਧੀ ਦੇ ਪਰਿਵਾਰ ਨੂੰ ਵਿਆਹ ਦਾ ਸਮਾਨ ਦੇ ਕੇ ਆਏ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾਗਾ, ਚਾਹੇ ਤੁਸੀਂ ਲੱਖਾਂ ਰੁਪਈਏ ਅੱਜ ਕਮਾ ਰਹੇ ਹੋਗੇ, ਤੁਸੀਂ ਸਾਰੇ ਜਾਣੇ ਆਪਣਾ ਦਸਵੰਧ ਜ਼ਰੂਰ ਕੱਢਿਆ ਕਰੋ। ਚਾਹੇ ਤੁਸੀਂ ਆਪਦੀ ਇੱਕ ਟੀਮ ਬਣਾ ਲਓ, ਚਾਹੇ ਗਰੁੱਪ ਬਣਾ ਲਓ, ਸਾਰੇ ਜਾਣੇ ਰਲ ਮਿਲ ਕੇ ਹੈ ਨਾ ਅਤੇ ਲੋੜਵੰਦ ਪਰਿਵਾਰਾਂ ਦੀ ਮਦਦ ਕਰਿਆ ਕਰੋ। ਜਿਵੇਂ ਕੋਈ ਵੀ ਪਿੰਡ ਦੇ ਵਿੱਚ ਕੋਈ ਵਿਚਾਰੀ ਗਰੀਬ ਘਰ ਦੀ ਕੁੜੀ ਆ ਹੈ ਨਾ, ਜੇ ਉਹਦਾ ਵਿਆਹ ਗਾ, ਉਹਨਾਂ ਕੋਲ ਪੈਸੇ ਨਹੀਂ ਹੈਗੇ, ਉਹ ਨਹੀਂ ਦੇ ਸਕਦੇ ਹੈ ਨਾ, ਅਤੇ ਤੁਸੀਂ ਸਾਰੇ ਜਾਣੇ ਯਾਰ ਰਲ ਮਿਲ ਕੇ ਉਹ ਧੀ ਦਾ ਸਾਥ ਜ਼ਰੂਰ ਦਿਆ ਕਰੋ, ਕਿਉਂਕਿ ਜਿਹੜੀਆਂ ਧੀਆਂ ਦਾ ਵੀਰ ਨਹੀਂ ਹੈਗਾ, ਜਿਹੜੀ ਧੀਆਂ ਦੇ ਸਿਰ 'ਤੇ ਬਾਪ ਨਹੀਂ ਹੈਗਾ, ਸੋ ਧੀਓ ਤੁਹਾਨੂੰ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈਗੀ। ਅਸੀਂ ਬੈਠੇ ਆਂਗੇ, ਜਿੰਨਾ ਚਿਰ ਤੁਹਾਡੇ ਭਰਾ ਜਿਉਂਦੇ ਆਗੇ ਅਤੇ ਅਸੀਂ ਜਿੰਨੇ ਜੋਗੇ ਹੈਗੇ ਹਾਂ ਸਾਰੀ ਧੀਆਂ ਦਾ ਵਿਆਹ ਕਰਾਂਗੇ। ਜਿੰਨੇ ਅਸੀਂ ਜੋਗੇ ਹੈਗੇ ਹਾਂ ਅਤੇ ਉਨੀ ਤੁਹਾਡੀ help ਜ਼ਰੂਰ ਕਰਾਂਗੇ। ਸੋ ਤੁਸੀਂ ਕਦੇ ਵੀ ਕੋਈ ਵੀ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ ਹੈਗੀ। ਅੱਜ ਕੱਲ੍ਹ ਕਈ ਲੋਕ ਕੀ ਕਰਦੇ ਨੇ, ਜੋ ਕੋਈ ਬੰਦਾ ਨਵਾਂ ਬਿਜ਼ਨਸ ਖੋਲ੍ਹਦਾ, ਕੁਛ ਵੀ ਕਰਦਾ ਗਾ, ਅਤੇ ਉਹ ਐਡ ਕਰਾਉਣ ਲਈ ਸਿੰਗਰਾਂ ਨੂੰ ਬਹੁਤ ਲੱਖਾਂ ਰੁਪਈਆ ਦਿੰਦੇ ਨੇ ਜਾਂ ਉਹਨਾਂ ਨੂੰ ਲੱਖਾਂ ਕਰੋੜਾਂ ਦੇ ਗਿਫਟ ਦਿੰਦੇ ਨੇ। ਬਾਈ ਆਪਾਂ ਨਾ ਰੱਜਿਆਂ ਨੂੰ ਅੱਜ ਕੱਲ੍ਹ ਹੋਰ ਰਜਾਈ ਜਾਂਦੇ ਆਗੇ ਅਤੇ ਜਿਹੜਾ ਵਿਚਾਰਾ ਗਰੀਬ ਬੰਦਾ ਉਹਨੂੰ ਕੋਈ ਨਹੀਂ ਪੁੱਛਦਾ ਹੈਗਾ ਹੈ ਨਾ। ਉਹਨਾਂ ਨੂੰ ਆਪਾਂ ਉਹੀ ਖੱਲ ਖੁੰਝੇ 'ਚ ਵਾੜਿਆ ਪਿਆ ਵਿਚਾਰਿਆਂ ਨੂੰ। ਉਹ ਵਿਚਾਰਾ ਜਿੰਨੀ ਮਰਜ਼ੀ ਮਿਹਨਤ ਕਰਕੇ ਕਮਾਏ ਅਤੇ ਉਹ ਤੋਂ ਪੂਰ ਨਹੀਂ ਪੈਂਦੀ ਵੀਰੇ। ਤੁਹਾਨੂੰ ਪਤਾ ਅੱਜ ਕੱਲ੍ਹ ਮਹਿੰਗਾਈ ਕਿੰਨੀ ਆ ਗਈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਰੱਜੇ ਹੋਇਆਂ ਨੂੰ ਹੋਰ ਰਜਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਆਓ ਰਲ ਮਿਲ ਕੇ ਸਾਰੇ ਆਪਾਂ ਹੈ ਨਾ ਆਪਣੇ ਗਰੀਬਾਂ ਦੀ, ਲੋੜਵੰਦ ਪਰਿਵਾਰ ਦੀ ਮਦਦ ਕਰੀਏ, ਲੋੜਵੰਦ ਧੀਆਂ ਦੀ help ਕਰੀਏ। ਦੇਖੋ ਆਪਾਂ ਸਾਰੇ ਗਰੀਬ ਆ ਯਾਰ, ਆਪਣੀ ਕੋਈ ਔਕਾਤ ਨਹੀਂ ਹੈਗੀ ਹੈ ਨਾ। ਇਹ ਸਾਰਾ ਕੁਛ ਜੋ ਵੀ ਕਰਾਉਂਦਾ, ਜੋ ਵੀ ਸੇਵਾ ਲਾਉਂਦਾ, ਇਹ ਉਹ ਸੱਚੇ ਪਾਤਸ਼ਾਹ ਵਾਹਿਗੁਰੂ, ਉਹ ਪਰਮਾਤਮਾ ਉਹੀ ਲਾਉਂਦਾ ਗਾ। ਜੇ ਮੇਰੇ ਤੋਂ ਕੋਈ ਬੋਲਣ ਲੱਗੇ ਗਲਤੀ ਹੋ ਗਈ ਹੋਵੇ ਤਾਂ ਆਪਣਾ ਵੱਡਾ ਭਾਈ ਜਾਂ ਛੋਟਾ ਭਾਈ ਜਾਂ ਆਪਣਾ ਪੁੱਤ ਸਮਝ ਕੇ ਮਾਫ ਕਰ ਦਿਓ, ਕਿਉਂਕਿ ਇਹ ਜਿਹੜੀ ਅੱਜ ਕੱਲ੍ਹ ਦੀ punjab ਦੀ ਨੌਜਵਾਨੀ ਆ ਨਾ, ਇਹ ਬਹੁਤ ਜ਼ਿਆਦਾ ਹੁਣ ਵਾਹਿਗੁਰੂ ਦੀ ਕਿਰਪਾ ਨਾਲ ਸਿੱਧੇ ਰਸਤੇ ਤੁਰੀ ਹੋਈ ਆ ਗਈ। ਅਤੇ ਜਿਹੜੇ ਕਹਿੰਦੇ ਸੀਗੇ ਵੀ punjab ਦੀ ਜਵਾਨੀ ਚਿੱਟੇ ਨੇ ਖਾ ਲਈ, ਨਸ਼ਿਆਂ ਨੇ ਖਾ ਲਈ, ਬਾਹਰ ਬਾਗੀ, punjab ਤਾਂ ਕੰਗਾਲ ਹੋ ਗਿਆ ਜੀ, punjab ਦੇ ਵਿੱਚ ਤਾਂ ਭਈਏ ਰਾਜ ਕਰਨਗੇ। ਸੋ ਇਹ ਜਿਹੜਾ ਭੁਲੇਖਾ ਗਾ, ਇਹ ਆਪਦੇ ਮਨ ਦੇ ਵਿੱਚੋਂ ਕੱਢ ਦਿਓ। punjab ਦੀ ਜਵਾਨੀ ਇੱਥੇ ਵੀ ਆ ਅਤੇ ਬਾਹਰ ਵੀ ਆ। ਜੇ punjab ਦੀ ਬਾਹਰਲੀ ਜਵਾਨੀ ਨੂੰ ਕਹਿ ਦਈਏ, ਜਿਹੜੇ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਨੀ ਗਏ ਹੋਏ ਹੈਗੇ ਵੀ ਇੱਥੇ ਲੋੜ ਆ, ਇਹ ਚੀਜ਼ ਦੀ ਲੋੜ ਆ, ਬਈ ਪੈਸਿਆਂ ਦਾ ਲੰਗਰ ਤੱਕ ਲਾ ਦਿੰਦੇ ਨੇ ਉਹ।
ਸੋ ਇਹ ਜਿਹੜੀ punjab ਦੀ ਧਰਤੀ ਆ, ਗੁਰੂਆਂ ਪੀਰਾਂ ਦੀ ਧਰਤੀ ਹੈਗੀ ਅਤੇ ਇੱਥੇ ਕੋਈ ਵੀ ਜਾਣਾ ਨਾ ਭੁੱਖਾ ਸੌਂ ਸਕਦਾ ਅਤੇ ਕਿਸੇ ਦੀ ਧੀ ਕਦੇ ਵੀ ਇਹਨਾਂ ਦੇ ਹੁੰਦੇ ਰੋ ਨਹੀਂ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।